ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਿਕਾ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਮੈਂ ਕਾਫੀ ਟਾਈਮ ਮਗਰੋਂ ਵੀਡੀਓ ਪਾ ਰਹੀ ਹਾਂ, ਕਿਉਂਕਿ ਬੱਚਿਆਂ ਨੂੰ ਪਤਾ ਸੀ ਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਸੀਗੀਆਂ ਜੂਨ ਮਹੀਨੇ ਦੀਆਂ, ਇਸ ਲਈ ਮੇਰਾ ਬੇਟਾ ਘਰ ਸੀਗਾ ਅਤੇ ਉਹ ਮੈਨੂੰ ਕੁਛ ਕਰਨ ਨਹੀਂ ਦਿੰਦਾ ਸੀਗਾ ਕੰਮ ਇੰਨਾ, ਅਤੇ ਵੀਡੀਓ ਬਣਾ ਕੇ ਰੱਖੀ ਹੋਈ ਸੀਗੀ ਅਤੇ ਅੱਜ ਕਾਫੀ ਟਾਈਮ ਮਗਰੋਂ ਵੀਡੀਓ ਪਾਉਣ ਲੱਗੀ ਹਾਂ। ਅਤੇ ਅਸੀਂ ਨਾ ਐਤਕੀ ਫਸਟ ਟਾਈਮ ਕੱਕੜੀ ਲਾ ਕੇ ਦੇਖੀ ਹੈ। ਆਹ ਦੇਖੋ ਕੱਕੜੀਆਂ ਨੇ, ਯਕੀਨ ਮੰਨਿਓ ਇੰਨੀਆਂ ਜ਼ਿਆਦਾ ਕੱਕੜੀਆਂ ਲੱਗੀਆਂ ਨੇ, ਇੰਨੀਆਂ ਕੁ ਜ਼ਿਆਦਾ ਲੱਗੀਆਂ ਨੇ ਕਿ ਮਨ ਅੱਕ ਗਿਆ ਇਹਨਾਂ ਤੋਂ। ਔਰ ਇਹ ਹੁੰਦੀਆਂ ਵੀ ਬਹੁਤ ਛੇਤੀ ਨੇ, ਇਹਨਾਂ ਦੀ ਗਰੋਥ ਵੀ ਬਹੁਤ ਛੇਤੀ ਹੁੰਦੀ ਹੈ। ਮੈਂ ਇੱਕ ਦਿਨ ਜਾ ਕੇ ਦੇਖਿਆ ਤਾਂ ਦੇਖੋ ਇੰਨਾ ਕੁ ਸਾਈਜ਼ ਸੀਗਾ ਅਤੇ ਉਸ ਤੋਂ ਤੀਏ ਦਿਨ ਮਗਰੋਂ ਗਈ ਤਾਂ ਸਾਈਜ਼ ਹੋਰ ਵੱਧ ਗਿਆ। ਤੁਹਾਨੂੰ ਅੱਗੇ ਅੱਗੇ ਵੀਡੀਓ ਵਿੱਚ ਦੇਖਣ ਨੂੰ ਮਿਲੂਗਾ। ਮਤਲਬ ਨਾ ਇਹ ਮਤਲਬ ਚਾਰ ਪੰਜ ਕੁ ਦਿਨਾਂ ਵਿੱਚ ਮੋਸਟਲੀ ਤਿਆਰ ਹੋ ਜਾਂਦੀ ਹੈ। ਜਾਂ ਲੱਗ ਫੁੱਲ ਆ ਜਾਂਦਾ ਨਾ, ਉਸ ਤੋਂ ਬਾਅਦ ਪੰਜ ਕੁ ਦਿਨਾਂ ਵਿੱਚ ਇਹ ਪੂਰੀ ਲੱਗ ਜਾਂਦੀ ਹੈ, ਐਨ ਵਧੀਆ ਸਾਈਜ਼ ਵਿੱਚ ਹੋ ਜਾਂਦੀ ਹੈ। ਦੇਖੋ ਸਾਈਜ਼ ਹੈ ਇੰਨਾ ਕੁ ਹੈ, ਤੁਹਾਨੂੰ ਅੱਗੇ ਵੀਡੀਓ ਵਿੱਚ ਦੇਖੋਗੇ ਤਾਂ ਸਾਈਜ਼ ਕਿੱਡਾ ਬੜਾ ਹੋ ਜਾਣਾ। ਕਾਫੀ ਮਤਲਬ ਲੱਗੀਆਂ ਨੇ ਕੱਕੜੀਆਂ ਅਤੇ ਅਸੀਂ ਇਹਦੇ ਚਾਰ ਪੰਜ ਕੁ ਬੇਲਾਂ ਲਾਈਆਂ ਸੀਗੀਆਂ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਵੀ ਕਿਵੇਂ ਦੀ ਗਰੋਥ ਹੁੰਦੀ, ਕਿਵੇਂ ਦੀ ਨਹੀਂ, ਅਤੇ ਫਸਟ ਟਰਾਈ ਸੀਗੀ ਅਤੇ ਰਿਜ਼ਲਟ ਸਾਨੂੰ ਬਹੁਤ ਵਧੀਆ ਮਿਲਿਆ ਪਰਮਾਤਮਾ ਦੀ ਕਿਰਪਾ ਨਾਲ। ਅਤੇ ਆਹ ਸਾਡੇ ਤੁਸੀਂ ਟਮਾਟਰ ਦੇਖ ਸਕਦੇ ਹੋ, ਟਮਾਟਰਾਂ ਦੇ ਬੂਟੇ ਹਰੇ ਹੋਣ ਲੱਗ ਗਏ ਸੀਗੇ, ਆਪੇ ਸੁੱਕ ਗਏ, ਮਤਲਬ ਗਰਮੀ 'ਚ, ਗਰਮੀ ਦੀ ਸਟਾਰਟਿੰਗ ਜਦੋਂ ਧੁੱਪਾਂ ਪਈਆਂ ਨੇ, ਅਤੇ ਹੁਣ ਦੁਬਾਰਾ ਤੋਂ ਫੇਰ ਹਰੇ ਹੋਣ ਲੱਗ ਗਏ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਬੂਟਾ ਸੁੱਕਿਆ ਹੋਇਆ, ਇਹਦੇ ਵਿੱਚ ਨੂੰ ਹਰਾ ਹੋਣ ਲੱਗ ਗਿਆ ਅਤੇ ਫੁੱਲ ਆਉਣ ਲੱਗ ਗਿਆ। ਅਤੇ ਇਹ ਕਿਸੇ ਕਾਰਨ ਕਰਕੇ ਸਾਨੂੰ ਪੱਟਣਾ ਪਿਆ, ਕਿਉਂਕਿ ਇੱਥੇ ਮਤਲਬ ਘਾਹ ਹਾਂ ਪਿੱਛੇ ਗਰੋ ਇਹਦੀ ਘਾਹ ਬਹੁਤ ਜ਼ਿਆਦਾ ਹੋ ਗਿਆ ਸੀਗਾ ਅਤੇ ਜਾਨਵਰਾਂ ਤੋਂ ਡਰ ਲੱਗਦਾ ਸੀਗਾ, ਉਸ ਕਰਕੇ ਸਾਨੂੰ ਇਹ ਪੱਟਣਾ ਪਿਆ। ਅਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਟਮਾਟਰ ਦੇ ਬੂਟੇ ਸੁੱਕੇ ਪਏ ਨੇ ਅਤੇ ਇਹ ਅਸੀਂ ਸਾਰੇ ਹੁਣ ਪੱਟ ਦਿੱਤੇ ਨੇ। ਅਤੇ ਆਹ ਅਸੀਂ ਲਾਏ ਸੀ ਕਚਰਿੰਡਿਆਂ ਵਾਲੀਆਂ ਬੇਲਾਂ ਅਤੇ ਇਹਨਾਂ ਨੂੰ ਵੀ ਫੁੱਲ ਆਏ ਹੋਏ ਨੇ ਅਤੇ ਲਗਭਗ ਕਚਰਿੰਡੇ ਸਾਡੇ ਦੋ ਤਿੰਨ ਵਾਰ ਲੱਗੇ ਨੇ ਅਤੇ ਜ਼ਿਆਦਾ ਨਹੀਂ ਲੱਗੇ ਹੈਗੇ, ਕਿਉਂਕਿ ਧੁੱਪਾਂ ਨੇ ਥੋੜ੍ਹੀ ਸਬਜ਼ੀ ਖਰਾਬ ਕਰਤੀ। ਪਹਿਲਾਂ ਪਹਿਲਾਂ ਤਾਂ ਬਹੁਤ ਸੋਹਣੀ ਉਤਰੀ ਹੈ ਅਤੇ ਬਾਅਦ ਵਿੱਚ ਜਦੋਂ ਧੁੱਪਾਂ ਪੈਣ ਲੱਗ ਗਈਆਂ ਉਦੋਂ ਸਬਜ਼ੀ ਖਰਾਬ ਹੋ ਗਈ ਹੈ। ਦੇਖੋ, ਜਿਹੜੀ ਸਰਦੀ ਦੀ ਸਬਜ਼ੀ ਹੁੰਦੀ ਹੈ ਉਹ ਤਾਂ ਮੋਸਟਲੀ ਹੋ ਜਾਂਦੀ ਹੈ, ਜਿਹੜੀ ਗਰਮੀ ਦੀ ਸਬਜ਼ੀ ਹੁੰਦੀ ਹੈ ਉਹ ਧੁੱਪਾਂ ਖਰਾਬ ਹੀ ਕਰ ਦਿੰਦੀ ਹੈ। ਵੈਸੇ ਸਾਡੇ ਕਰੇਲੇ, ਕੱਕੜੀਆਂ, ਹਰੀਆਂ ਮਿਰਚਾਂ, ਟਮਾਟਰ ਅਤੇ ਹੋਰ ਭਿੰਡੀਆਂ ਇਹ ਬਹੁਤ ਲੱਗੀਆਂ ਨੇ ਅਤੇ ਐਤਕੀ ਸਾਡੇ ਕੱਦੂ ਨਹੀਂ ਹੋਇਆ ਹੈਗਾ ਬਸ, ਅਤੇ ਬਾਕੀ ਸਾਰੀਆਂ ਸਬਜ਼ੀਆਂ ਹੋ ਗਈਆਂ ਸੀਗੀਆਂ। ਆਹ ਦੇਖੋ ਕਿੰਨੂ, ਇਹ ਨਾ ਸਿਆਲ ਦੀ ਸਟਾਰਟਿੰਗ ਵਿੱਚ ਆ ਕੇ ਮਤਲਬ ਪੀਣ ਨੂੰ ਮਿਲਦੇ ਨੇ। ਆਹ ਦੇਖੋ ਹੁਣ ਕਿੰਨੂ ਦਾ ਸਾਈਜ਼ ਕਿੱਡਾ ਵੱਡਾ ਹੋ ਗਿਆ, ਤੁਹਾਨੂੰ ਫਿਰ ਦਿਖਾਉਂਗੀ, ਇਹਦੀ ਵੀਡੀਓ ਫਿਰ ਸ਼ੇਅਰ ਕਰੂੰਗੀ। ਅਤੇ ਇਹਦਾ ਨਾ ਮਤਲਬ ਜੂਸ ਇੱਕਦਮ ਔਰਗੈਨਿਕ ਪਿਓਰ ਹੁੰਦਾ ਅਤੇ ਅਸੀਂ ਬਹੁਤ ਪੀਂਦੇ ਹਾਂ ਸਿਆਲ ਵਿੱਚ। ਆਹ ਦੇਖੋ, ਮੈਂ ਤੀਏ ਦਿਨ ਮਗਰ ਵੀਡੀਓ ਬਣਾਈ ਸੀ ਕੱਕੜੀ ਦੀ। ਆਹ ਦੇਖੋ ਕਿੰਨਾ ਸਾਈਜ਼ ਵੱਧ ਚੁੱਕਿਆ ਇਹਦਾ। ਮਤਲਬ ਇਹ ਪੰਜ ਦਿਨਾਂ ਵਿੱਚ ਲਗਭਗ ਪੂਰੀ ਬਣ ਕੇ ਤਿਆਰ ਹੋ ਜਾਂਦੀ ਹੈ। ਮਤਲਬ ਇੰਨੀ ਕੁ ਜ਼ਿਆਦਾ ਕੱਕੜੀ ਲੱਗੀ ਹੈ, ਬਹੁਤ ਨਜਾਇਜ਼ ਕੱਕੜੀ ਲੱਗੀ ਹੈ ਇਹਨੂੰ। ਅਤੇ ਪਹਿਲਾਂ ਦਸ ਕੁ ਦਿਨ ਤਾਂ ਅਸੀਂ ਖਾਂਦੇ ਰਹੇ ਹਾਂ ਲਗਾਤਾਰ ਅਤੇ ਫਿਰ ਬਾਅਦ ਵਿੱਚ ਤਾਂ ਅਸੀਂ ਦਿੱਤੀ ਆ ਬਸ ਲੋਕਾਂ ਨੂੰ, ਆਲੇ ਦੁਆਲੇ ਰਿਸ਼ ਰਿਸ਼ਤੇਦਾਰੀ ਵਿੱਚ ਅਤੇ ਆਪਣੇ ਆਮ ਪਿੰਡਾਂ ਵਿੱਚ ਵੰਡ ਦਿੰਦੇ ਸੀਗੇ।
ਕਿਉਂਕਿ ਜਦੋਂ ਲੱਗੀ ਹੋਈ ਇੰਨੀ ਪਈ ਸੀ ਕਿ ਹੁਣ ਮਨ ਅੱਕ ਗਿਆ ਖਾ ਖਾ ਕੇ। ਖੀਰਾ ਵੀ ਲਾਇਆ ਸੀਗਾ, ਬਟ ਖੀਰਾ ਹੋਇਆ ਨਹੀਂ ਹੈਗਾ। ਖੀਰੇ ਦਾ ਰਿਜ਼ਲਟ ਸਾਨੂੰ ਕੁਛ ਜ਼ਿਆਦਾ ਵਧੀਆ ਮਿਲੇ ਨਹੀਂ। ਖੀਰਾ ਸਾਡੇ ਕੋਈ ਨਹੀਂ ਲੱਗਿਆ ਹੈ, ਪਰ ਕੱਕੜੀਆਂ ਬਹੁਤ ਲੱਗੀਆਂ ਨੇ। ਅਤੇ ਅੱਗੇ ਤੋਂ ਖੀਰਾ ਖੀਰੇ ਦੀ ਵੇਲ ਲਾਵਾਂਗੇ ਤਾਂ ਥੋੜ੍ਹੀ ਜਿਹੀ ਉਹਦੀ ਕੇਅਰ ਵੱਧ ਕਰਾਂਗੇ। ਅਤੇ ਕੇਅਰ ਵੀ ਘੱਟ ਹੋਈ ਹੈ because ਜਾਣ ਆਉਣ ਵਿੱਚ ਥੋੜ੍ਹੇ ਜਿਹੇ ਬਿਜ਼ੀ ਰਹੇ ਹਾਂ, ਅਤੇ ਮੇਰੇ ਬੇਟੇ ਨੂੰ ਛੁੱਟੀਆਂ ਹੋਣ ਕਰਕੇ ਖੇਤੀਬਾੜੀ ਵਿੱਚ ਬਿਲਕੁਲ ਵੀ ਗਿਆ ਜਾਇਆ ਨਹੀਂ ਗਿਆ ਹੈਗਾ, ਉਸ ਕਰਕੇ ਥੋੜ੍ਹੀ ਜਿਹੀ ਕੇਅਰ ਘੱਟ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿੱਡਾ ਸਾਈਜ਼ ਹੋ ਚੁੱਕਿਆ। ਦੇਖੋ ਜੀ, ਸਾਰੀਆਂ ਪਹਿਲਾਂ ਤੁਹਾਨੂੰ ਦਿਖਾਈਆਂ ਸੀਗੀਆਂ, ਦੇਖੋ ਸਾਈਜ਼ ਕਿੰਨੇ ਵੱਧ ਚੁੱਕੇ ਨੇ ਇਹਨਾਂ ਦੇ। ਵੈਸੇ ਖਾਣ ਵਿੱਚ ਪੂਰੀ ਸਵਾਦ ਸੀਗੀ। ਦਸ ਕੁ ਦਿਨ ਤਾਂ ਲਗਾਤਾਰ ਅਸੀਂ ਖਾਧੀ ਅਤੇ ਉਸ ਤੋਂ ਬਾਅਦ ਜਦੋਂ ਮਨ ਜਿਹਾ ਅੱਕ ਗਿਆ, ਫਿਰ ਅਸੀਂ ਦੇਣ ਲੱਗ ਗਏ। ਚਲੋ, ਜਦੋਂ ਘਰ ਦੀ ਸਬਜ਼ੀ ਲਗਾਈ ਹੁੰਦੀ ਤਾਂ ਦੇਣ ਵਿੱਚ ਵੀ ਕੋਈ ਹਰਜ ਨਹੀਂ ਹੈਗਾ। ਦੇਖੋ ਕਿੱਡਾ ਬੜਾ ਸਾਈਜ਼ ਹੋ ਚੁੱਕਿਆ। ਵਧੀਆ ਸੀ ਖਾਣ ਵਿੱਚ, ਪੂਰੀ ਸਵਾਦ ਸੀਗੀ, ਕੋਈ ਪੱਕੀ ਨਹੀਂ ਹੋਈ। ਅਤੇ ਤੁਹਾਨੂੰ ਪਤਾ ਮੈਂ ਬਾੜੀ ਦੇ ਨਾਲ ਰਿਲੇਟਡ ਵੀਡੀਓ ਪਾਉਂਦੀ ਰਹਿੰਦੀ ਹਾਂ, ਹੁਣ ਮੇਰੀ ਵੀਡੀਓਜ਼ ਆਇਆ ਕਰਨਗੀਆਂ। ਅਤੇ ਥੋੜ੍ਹੇ ਜੂਨ ਦੀ ਛੁੱਟੀਆਂ ਕਰਕੇ ਵੀਡੀਓਜ਼ ਗੈਪ ਪੈ ਗਿਆ ਮੇਰੇ ਬੱਚੇ ਕਰਕੇ, ਉਹਦੇ ਘਰੇ ਰਹਿਣ ਕਰਕੇ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਨਾਲ ਟਾਈਮ ਲੱਗਦਾ ਨਹੀਂ ਹੈਗਾ। ਅਸੀਂ ਦੇਖ ਸਕਦੇ ਹਾਂ ਸਾਡੇ ਕੱਕੜੀ ਦਾ ਰਿਜ਼ਲਟ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਤੁਹਾਨੂੰ ਮੈਂ ਚੀਰ ਕੇ ਦਿਖਾਉਣੀ ਹੈ। ਕੁਛ ਵੀ ਨਹੀਂ ਪਾਇਆ ਸੀ, ਕੁਛ ਵੀ ਨਹੀਂ ਪਾਇਆ, ਬਿਲਕੁਲ ਔਰਗੈਨਿਕ ਹੈ ਇਹ। ਇੱਕ ਹੱਥ 'ਚ ਮੇਰਾ ਫੋਨ ਫੜਿਆ ਹੋਇਆ ਅਤੇ ਇੱਕ ਹੱਥ ਨਾਲ ਮੈਂ ਚੀਰ ਰਹੀ ਹਾਂ, ਅਤੇ ਇਸ ਕਰਕੇ ਥੋੜ੍ਹਾ ਜਿਹਾ ਔਖਾ ਲੱਗ ਰਿਹਾ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਸਾਡੀ ਕੱਕੜੀ ਫਸਟ ਟਰਾਈ ਸੀਗਾ, ਫਸਟ ਟਰਾਈ ਸਾਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ। Thank you ਜੀ।